ਆਪਣੇ ਨਾਲ ਮੈਡਮ ਹਰਾਊ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਅੱਜ ਸ਼ੁਭਕਰਨ ਵੀਰ ਬਾਰੇ ਉਹ ਕੀ ਕਹਿਣਾ ਚਾਹਣਗੇ।
ਸ਼ੁਭਕਰਨ ਦਾ ਘਾਟਾ ਹੈ ਜਿਹੜਾ ਜਿੱਥੇ ਸਾਨੂੰ ਇੱਥੇ ਧਰਨੇ ਤੇ ਬੈਠੇ, ਅਸੀਂ ਧਰਨੇ ਵਾਲੇ ਵੀ ਉਹਨਾਂ ਦਾ ਪਰਿਵਾਰ ਹੀ ਸੀਗਾ, ਉਸ ਬੱਚੇ ਦਾ ਅਸੀਂ ਮਾਂ-ਬਾਪ ਹੀ ਸੀਗੇ। ਅੱਜ ਜਦੋਂ ਉਹਨਾਂ ਨੂੰ ਸਵੇਰੇ ਲਿਆਂਦਾ ਗਿਆ ਆ, ਉਹ ਦਰਦ ਅਸੀਂ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਦੇ ਵਿੱਚ। ਪੂਰੇ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਉਸ ਸਾਡੇ ਬਾਈ ਸਾਲਾਂ ਨੌਜਵਾਨ ਦਾ ਜਿਹੜਾ ਸ਼ਹਾਦਤ ਹੈ, ਉਹ ਸਾਡੇ ਹਿਰਦਿਆਂ ਦੇ ਵਿੱਚ ਜਿਹੜੀ ਉਹ ਮਤਲਬ ਕਿ ਚੀਸ ਪਾ ਕੇ ਗਿਆ ਆ, ਉਹਨੂੰ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ।
ਆ ਬੈਕ ਸਾਈਡ ਤੇ ਅਰੇ ਵੀਰ ਜੀ ਇੱਧਰ ਚੱਲੇ।
ਵੀ ਉਹ ਘਾਟਾ ਪੂਰਾ ਨਹੀਂ ਕਦੇ ਹੋ ਸਕਦਾ।
ਉਹ ਘਾਟਾ ਪੂਰਾ ਹੀ ਨਹੀਂ ਹੋ ਸਕਦਾ। ਤੇ ਜਾਬਰ ਜ਼ੁਲਮ ਜ਼ੁਲਮ ਕਰਨ ਵਾਲੇ ਨੇ ਜਾਬਰ ਇੰਨਾ ਕੀਤਾ ਕਿ ਉਹਦੀ ਮਿਸਾਲ ਤੁਸੀਂ ਉੱਥੇ ਜੋ ਸਾਡੀਆਂ ਸਾਡੀ ਮਸ਼ੀਨਰੀ, ਸਾਡੇ ਕਿਸਾਨਾਂ ਦਾ ਟਰੈਕਟਰ ਵੀ ਪੋਤੀ ਹੁੰਦਾ ਆ, ਉਹਦੇ ਨਾਲ ਜੋ ਹਸ਼ਰ ਕੀਤਾ ਆ, ਉਹਦੇ ਤੋਂ ਵੱਧ ਸਾਡੇ ਉਹ ਬੱਚੇ ਜਿਹੜੇ, ਚਾਹੇ ਉਹ ਸਾਡਾ ਪ੍ਰਿਤਪਾਲ ਬੱਚਾ ਸੀਗਾ ਨਵੇਂ ਗਾਉਂ ਵਾਲਾ, ਜੋ ਉਹਦਾ ਹਾਲ ਹੈ ਤੇ ਜੋ ਮਤਲਬ ਸ਼ੁਭਕਰਨ ਦਾ ਤਾਂ ਬਿਆਨ ਹੀ ਨਹੀਂ ਕਰ ਸਕਦੇ। ਮੈਂ ਤਾਂ ਮਾਂ ਹੋਣ ਦੇ ਨਾਤੇ, ਮੇਰਾ ਖੁਦ ਦਾ ਇੱਕ ਅਠਾਰਾਂ ਸਾਲਾਂ ਦਾ ਬੱਚਾ ਆ, ਮੈਂ ਉਸ ਰਾਤ ਇੱਕੀ ਤਰੀਕ ਦੀ ਸਾਰੀ ਰਾਤ ਨਾ ਮੈਂ ਸੋ ਪਾਈ, ਨਾ ਮੈਂ ਕੁਛ ਖਾ ਪਾਈ, ਤੇ ਅੱਜ ਵੀ ਮੈਂ ਮਤਲਬ ਉਸ ਦਰਦ ਨੂੰ ਬਿਆਨ ਨਹੀਂ ਕਰ ਸਕਦੀ। ਅਸੀਂ ਇੱਥੇ ਬੈਠੇ ਸਵੇਰ ਦੇ ਉਹੀ ਗੱਲਾਂ ਕਰ ਰਹੇ ਨੇ। ਇਹ ਸਾਡੇ ਸਤਿਕਾਰਯੋਗ ਨੇ, ਖੋਸਾ ਜਥੇਬੰਦੀ ਦੇ ਆਗੂ ਨੇ, ਬਾਕੀ ਤੁਹਾਨੂੰ ਇਹ ਦੱਸਦੇ ਨੇ ਕਿ ਇਹਨਾਂ ਨੇ ਉਸ ਦਰਦ ਨੂੰ ਇਸ ਉਮਰ ਦੇ ਵਿੱਚ ਕਿਵੇਂ ਮਤਲਬ
ਕਿਵੇਂ ਮਹਿਸੂਸ ਕੀਤਾ
ਮਹਿਸੂਸ ਕਰ ਰਹੇ।
ਕਿਵੇਂ ਮਹਿਸੂਸ ਕੀਤਾ।
ਮਹਿਸੂਸ ਕੀਤਾ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰਦਾਰ ਫਤਿਹ ਸਿੰਘ, ਪਿੰਡ ਕੋਟਕਪੂਰ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਭਾਰਤੀ ਕਿਸਾਨ ਖੋਸਾ ਦਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਆ।
ਠੀਕ ਹੈ ਜੀ। ਠੀਕ ਹੈ ਜੀ, ਤੁਸੀਂ ਜਦ ਸ਼ੁਭਕਰਨ ਵੀਰ ਜੀ ਦਾ ਅੱਜ ਘਾਟਾ ਹੋਇਆ, ਪੂਰੇ ਭਾਰਤ ਨੂੰ ਇਹ ਘਾਟਾ ਪਿਆ, ਵੈਸੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਬੱਲੂ, ਸ਼ੁਭਕਰਨ ਤਕਰੀਬਨ ਸਾਡੇ ਨਾਲ ਤੇਰਾਂ ਫਰਵਰੀ ਤੋਂ ਸੀ ਇੱਥੇ। ਇੱਕੀ ਤਰੀਕ ਨੂੰ ਜਿਹੜਾ ਵਾਕਿਆ ਹੋਇਆ, ਇੱਕੀ ਤਰੀਕ ਨੂੰ ਥੋੜ੍ਹਾ ਜਿਹਾ ਇਹ ਜਿਹੜੇ ਬੱਚੇ ਸੀ ਥੋੜ੍ਹਾ ਸਾਡੇ ਤੋਂ ਪਾਸੇ ਨਿਖੜ ਗਏ, ਅਸੀਂ ਮੂਹਰੇ ਸੀ, ਥੋੜ੍ਹੇ ਪਾਸੇ ਟੇਢੇ ਨਿਖੜ ਗਏ ਤੇ ਸਰਕਾਰ ਨੇ ਬਹੁਤ ਧੱਕਾ ਕੀਤਾ ਪੁੱਤ। ਗੋਲੀ ਚਲਾਈ, ਗੋਲੀ ਚਲਾਉਣ ਦਾ ਕਿਤੇ ਆਰਡਰ ਹੀ ਨਹੀਂ, ਕਿਤੇ ਕਾਨੂੰਨ ਹੀ ਨਹੀਂ ਗੋਲੀ ਮਾਰਨ ਦਾ ਵੀ ਕਿਤੇ ਹੈਗਾ। ਦੂਜੀ ਗੱਲ ਵੀ ਇੱਕੀ ਤਰੀਕ ਤੋਂ ਲੈ ਕੇ ਅੱਜ ਤਰੀਕ ਉਨੱਤੀ ਤਰੀਕ ਹੋ ਗਈ ਆ, ਯੂਨੀਅਨ ਨੇ ਕਿਸੇ ਵੀ ਸਾਡੇ ਸੰਯੁਕਤ ਮੋਰਚੇ ਨੇ ਕੋਈ ਵੀ ਟਾਈਮ ਨਹੀਂ ਦਿੱਤਾ, ਨਾ ਗਾਂਹ ਜਾਣ ਦਾ ਨਾ ਪਿਛਾਂਹ ਜਾਣ ਦਾ, ਵੀ ਜਿੰਨਾ ਚਿਰ ਉੱਤੇ ਪਰਚਾ ਹੋ ਕੇ ਉਹਦਾ ਸ਼ਿਸ਼ਕਾਰ ਨਹੀਂ ਹੁੰਦਾ। ਤਕਰੀਬਨ ਵੀ ਤੁਸੀਂ ਦੇਖ ਲਓ ਵੀ ਨੌ ਦਸ ਦਿਨ ਲੱਗ ਗਏ ਉਹਦੇ ਪਰਚਾ ਕਰਾਉਣ ਤੇ। ਪਰਚਾ ਹੋਇਆ, ਅੱਜ ਸਾਨੂੰ ਵਿਸ਼ਵਾਸ ਦਵਾਇਆ ਵੀ ਉਹਦੇ ਤੇ ਪਰਚਾ ਹੋ ਗਿਆ, ਉਹਦੀ ਭੈਣ ਨੂੰ ਪੁਲਿਸ ਦੇ ਵਿੱਚ ਨੌਕਰੀ ਦੇਤੀ, ਅੱਜ ਉਹਦਾ ਸ਼ਿਸ਼ਕਾਰ ਹੋ ਗਿਆ। ਚਲੋ ਠੀਕ ਹੈ, ਸ਼ਿਸ਼ਕਾਰ ਤਾਂ ਹੋ ਗਿਆ, ਵੱਲੋਂ ਮਿੱਟੀ ਤਾਂ ਉਹਦੀ ਸਾਂਭੀ ਗਈ, ਪਰ ਜਿਹੜੀ ਇਹ ਘਾਟਾ ਨਹੀਂ ਕਿਤੇ ਯੂਨੀਅਨ ਨੂੰ ਸਾਡੀ ਨੂੰ ਪੂਰਾ ਨਹੀਂ ਹੋਣਾ। ਪਤਾ ਕਿ ਨੌ ਅਸੀਂ ਤਾਂ ਹੁਣ ਬਜ਼ੁਰਗਾਂ ਲੜ ਨਹੀਂ ਸਕਦੇ ਉੱਥੇ ਇਹਨਾਂ।
ਕਿਉਂਕਿ ਉਹ ਨੌਜਵਾਨ ਪੁੱਤ ਹੈ ਜੋ ਉਹ ਅਸੀਂ ਗਵਾਚਿਆ ਹੈ ਨਾ ਅੱਜ।
ਹਾਂਜੀ ਗੁਆਚਾ, ਜਿਵੇਂ ਆਹ ਮੁੰਡੇ ਆ, ਇਹਨਾਂ ਨੇ ਤਾਂ ਪੱਥਰ ਪਾਸੇ ਕਰਨੇ ਸੀ, ਅਸੀਂ ਤਾਂ ਇਹਨਾਂ ਨੂੰ ਕੋਈ ਸਲਾਹ ਦੇਣ ਵਾਲੇ ਸੀ ਵੀ ਤੁਸੀਂ ਐਂ ਕਰੋ, ਤੁਸੀਂ ਇੱਧਰ ਨੂੰ ਚੱਕੋ, ਇੱਧਰ ਨੂੰ ਚੱਕੋ। ਇਹ ਬਹੁਤ ਵੱਡਾ ਘਾਟਾ ਉਹਦੇ ਮਾਂ ਪਿਓ ਨੂੰ ਤਾਂ ਪਿਆ ਹੀ ਆ, ਖਾਸ ਕਰਕੇ ਸਾਡੀ ਯੂਨੀਅਨ ਨੂੰ, ਸਾਡੇ ਪੰਜਾਬ ਨੂੰ ਨੌਜਵਾਨੀ ਦਾ ਬਹੁਤ ਵੱਡਾ ਘਾਟਾ ਪਿਆ ਕਿ ਉਸ ਬੰਦੇ ਨੇ ਲੋਕਾਂ ਨੂੰ ਸੇਧ ਦੇਣੀ ਸੀ ਵੀ ਡਰਨਾ ਨਹੀਂ ਚਾਹੀਦਾ, ਅੱਗੇ ਵਧਣਾ ਚਾਹੀਦਾ। ਇਹ ਸਾਨੂੰ ਬਹੁਤ ਵੱਡਾ ਪੁੱਤ ਘਾਟਾ ਪੈ ਗਿਆ। ਤੇ ਅੱਜ ਤੋਂ ਜਿਵੇਂ ਉਹਦਾ ਸ਼ਿਕਾਰ ਹੋ ਗਿਆ, ਸਾਰਿਆਂ ਸਾਡਾ ਸੰਯੁਕਤ ਮੋਰਚਾ ਜੋ ਵੀ ਰਾਇ ਕਰਕੇ ਸਾਨੂੰ ਅੱਗੇ ਤੋਰਨ ਨੂੰ ਕਹੂਗਾ, ਜਾਂ ਮਤਲਬ ਇੱਥੇ ਬਹਿਣਾ ਜਾਂ ਗਾਂਹ ਜਾਣਾ, ਕੱਲ੍ਹ ਤੋਂ ਅਸੀਂ ਉਹ ਨਵੀਂ ਰਣਨੀਤੀ ਸ਼ੁਰੂ ਕਰਾਂਗੇ।
ਠੀਕ ਹੈ, ਜੇ ਵੀ ਉਹ ਸ਼ਾਂਤਮਈ ਨਾਲ ਗੱਲ ਕਰ ਲੈਂਦੀ ਹੈ ਸਰਕਾਰ ਤਾਂ ਤੁਸੀਂ ਉਵੇਂ ਹੀ ਚੱਲੋ।
ਹਾਂਜੀ, ਫਿਰ ਜੇ ਸ਼ਾਂਤਮਈ ਨਾਲ ਕਰ ਲੈਂਦੀ ਮੈਨੂੰ ਠੀਕ ਆ, ਫਿਰ ਤਾਂ ਅਸੀਂ ਨਹੀਂ, ਅਸੀਂ ਵਾਪਸ ਨਹੀਂ ਮੁੜ ਮੁੜਾਂਗੇ, ਅਸੀਂ ਉਹ ਤਾਂ ਸ਼ੁਭਕਰਨ ਦਾ ਬਦਲਾ ਲੈ ਕੇ ਮੁੜਾਂਗੇ, ਅਸੀਂ ਅੱਗੇ ਦਿੱਲੀ ਜ਼ਰੂਰ ਜਾਵਾਂਗੇ।
ਹਾਂ, ਜੋ ਕੁਛ ਇੰਨਾ ਕੁਛ ਹੋ ਚੁੱਕਿਆ ਹੈ ਤਾਂ ਉਹ ਤਾਂ ਵਾਪਸ ਮੁੜਨੇ ਦਾ ਤਾਂ ਕੁਛ ਸਵਾਲ ਪੈਦਾ ਹੀ ਨਹੀਂ ਹੁੰਦਾ ਜੀ।
ਨਹੀਂ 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 ਨਹੀਂ, ਕੋਈ ਸਵਾਲ ਨਹੀਂ ਪੁੱਤ ਵਾਪਸ ਮੁੜਨ ਦਾ ਕੋਈ ਵੀ ਸਵਾਲ ਨਹੀਂ, ਅੱਗੇ ਜਾਵਾਂਗੇ। ਦੇਖੋ ਅੱਗੇ ਪਿਛਲੇ ਅਸੀਂ ਚਾਰ ਸਾਲ ਹੋ ਗਏ ਆ, ਦਿੱਲੀ ਦੇ ਵਿੱਚ ਤਕਰੀਬਨ ਸਾਢੇ ਸਾਢੇ ਸੱਤ ਸੌ ਬੰਦਾ ਸ਼ਹੀਦ ਹੋ ਗਿਆ ਸੀਗਾ, ਤੇ ਘਾਟਾ ਤਾਂ ਸਾਨੂੰ ਉਹ ਨਹੀਂ ਪੂਰਾ ਹੋਇਆ।
ਠੀਕ ਹੈ।
ਅਸੀਂ ਜ਼ਰੂਰ ਜਾਵਾਂਗੇ ਕਿ ਮੁੜਨ ਵਾਲੀ ਤਾਂ ਆਪਣੇ ਪੰਜਾਬ ਦੇ ਸਾਨੂੰ ਸਾਡੇ ਗੁਰੂ ਨੇ ਦੱਸਿਆ ਹੀ ਨਹੀਂ ਬਿਲਕੁਲ। ਉਹ ਤਾਂ ਸਾਡੇ ਗੁਰੂ ਦੀ ਸਾਨੂੰ ਸਾਨੂੰ ਮਤਲਬ ਸਿੱਖਿਆ ਹੀ ਇਹ ਜੀ ਆ ਕਿ ਉਹਨੇ ਆਪਦੇ ਵਾਰ ਕੇ ਸਾਨੂੰ ਸਿਖਾਇਆ ਵੀ ਪਿਛਾਂਹ ਨਹੀਂ ਮੁੜਨਾ, ਅੱਗੇ ਜਾਣਾ, ਅਸੀਂ ਤਾਂ ਜਾਵਾਂਗੇ ਬਿਲਕੁਲ।
ਠੀਕ
ਜਿਹੜੀਆਂ ਜਥੇਬੰਦੀਆਂ ਅਜੇ ਤੱਕ ਨਹੀਂ।
ਪਰਮਜੀਤ ਸਿੰਘ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਫਿਰੋਜ਼ਪੁਰ ਤੋਂ।
ਠੀਕ ਹੈ ਜੀ, ਤੁਸੀਂ ਅੱਜ ਸ਼ੁਭਕਰਨ ਵੀਰ ਜੀ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਵੇਖੋ ਜੀ, ਇੱਕ ਇਨਸਾਨ ਦਾ ਬੱਚਾ ਪਾਲ ਕੇ ਤਿਆਰ ਕਰੀਦਾ, ਉਹ ਘੱਟ ਤੋਂ ਘੱਟ ਤੀਹ ਸਾਲ 'ਚ ਤਿਆਰ ਹੁੰਦਾ। ਅੱਜ ਜਿਹੜਾ ਇੱਕੀ ਬਾਈ ਸਾਲ ਦੇ ਵਿੱਚ ਸਾਡਾ ਇਹਨਾਂ ਨੇ ਸ਼ੁਭਕਰਨ ਸ਼ਹੀਦ ਕੀਤਾ, ਉਹਦਾ ਦੁੱਖ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅਗਾਂਹ ਵਧੂ ਬੱਚਾ ਸੀ, ਕਿਉਂਕਿ ਅੱਜ ਉਹ ਸਾਨੂੰ ਸਦਮੀ ਵਿਛੋੜਾ ਦੇ ਗਿਆ।
ਪਰ ਅਸੀਂ ਜਿੰਨਾ ਚਿਰ ਸ਼ੁਭ ਕਰਨਦੀਪ ਨੂੰ ਕਰਨਵੀਰ ਨੂੰ ਨਿਆਂ ਨਹੀਂ ਦਵਾ ਸਕਦੇ, ਓਨੇ ਚਿਰ ਪਿੱਛਾ ਨਹੀਂ ਹਟਾਂਗੇ, ਅੱਗੇ ਨੂੰ ਵਧਾਂਗੇ।
ਠੀਕ ਹੈ, ਜਦੋਂ ਤੱਕ ਵੀ ਸ਼ੁਭਕਰਨ ਵੀਰ ਜੀ ਨੂੰ ਜਿਹੜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਤੁਸੀਂ ਅੱਗੇ ਤੱਕ ਨਹੀਂ ਹੋ।
ਅੱਗੇ ਵਧਾਂਗੇ ਜ਼ਰੂਰ, ਪਰ ਸ਼ੁਭ ਕਰਨ ਕਰਨਵੀਰ ਦਾ ਬਦਲਾ ਲੈ ਕੇ।
ਠੀਕ ਹੈ ਜੀ। ਠੀਕ ਹੈ। ਹਾਂ।